ਮਾਰ ਦਿਆਂਗੇ ਸੁਹਾਗਾ। ਤੇ ਲੋ ਜੀ, ਕਰੋ ਚੈੱਕ, ਖੇਤ ਬਾਤੀ ਨੇ ਤਕਰੀਬਨ ਉੱਤੋਂ ਉੱਤੋਂ ਤੋਂ ਸੁੱਕ ਗਏ ਨੇ ਐਨ। ਤੇ ਹੁਣ ਬਿਜਾਈ ਤਾਂ ਤਕਰੀਬਨ ਹੋਈ ਜਾਂਦੀ ਹੈ ਵੀ ਅੱਜ ਹੋ ਗਈ ਹੈ ਪੰਜ ਦਸੰਬਰ। ਤੇ ਬੀਜ ਆਪਾਂ ਬੀਜਦੇ ਆਂ ਪਏ ਪੰਜ ਸੌ ਪੰਜਾਹ ਤੇ ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋਹੇ ਬੀਜ ਆਪਾਂ ਲੱਗੇ ਹੋਏ ਆ ਬੀਜਣ ਮਿਕਸ ਕਰਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਆਪਾਂ ਗੰਨੇ ਵਾਲੇ ਖੇਤਾਂ ਦੇ ਉੱਤੇ ਕਣਕ ਬੀਜਦੇ ਸੀ ਪਏ, ਤੇ ਕਣਕ ਡਰਿੱਲ ਨਾਲ ਹੀ ਬੀਜਦੇ ਆਂ ਪਏ ਆਪਾਂ। ਤੇ ਜਿਹਦੇ ਵਿੱਚ ਆਪਾਂ ਉੱਦਣ ਸਪਰੇਅ ਕਰਕੇ ਗਏ ਸੀ, ਤੇ ਐਵੇਂ ਹੋਸ਼ੀ ਜੀ ਰੱਖ ਕੇ ਡਰਿੱਲ ਤੇ ਆਪਾਂ ਕਣਕ ਕੇਰੀ ਜਾਂਦੇ ਆਂ ਪਏ। ਫਿਰ ਇਹਦੇ ਉੱਤੇ ਪੋਲਾ ਪੋਲਾ ਮਾਰ ਦਿਆਂਗੇ ਸੁਹਾਗਾ। ਤੇ ਲੋ ਜੀ, ਕਰੋ ਚੈੱਕ, ਖੇਤ ਬਾਤੀ ਨੇ ਤਕਰੀਬਨ ਉੱਤੋਂ ਉੱਤੋਂ ਤੋਂ ਸੁੱਕ ਗਏ ਨੇ ਐਨ। ਤੇ ਹੁਣ ਬਿਜਾਈ ਤਾਂ ਤਕਰੀਬਨ ਹੋਈ ਜਾਂਦੀ ਹੈ ਵੀ ਅੱਜ ਹੋ ਗਈ ਹੈ ਪੰਜ ਦਸੰਬਰ। ਤੇ ਬੀਜ ਆਪਾਂ ਬੀਜਦੇ ਆਂ ਪਏ ਪੰਜ ਸੌ ਪੰਜਾਹ ਤੇ ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋਹੇ ਬੀਜ ਆਪਾਂ ਲੱਗੇ ਹੋਏ ਆ ਬੀਜਣ ਮਿਕਸ ਕਰਕੇ। ਚੱਲਦਾ ਪਿਆ ਕੰਮ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਡਾਈ ਪਾਣਾ ਹੁਣ ਤੇ ਤਕਰੀਬਨ ਠੀਕ ਕਰਿਆ ਡਾਈ ਹਨਾ, ਪਹਿਲਾਂ ਥੋੜਾ ਜ਼ਿਆਦਾ ਗਿਰ ਗਿਆ। ਹੁਣ ਤੇ ਸਿਆੜ ਸੋਹਣੇ ਲੱਗ ਗਏ ਨੇ, ਪਹਿਲਾਂ ਹੀ ਥੋੜੀ ਮਿਸਟੇਕ ਹੋ ਗਈ ਅਸਲ 'ਚ। ਸਾਢੇ ਕੁ ਤਿੰਨ ਦੇ ਉੱਤੇ ਗਿਰਦਾ ਪਿਆ, ਠੀਕ ਹੀ ਹੈ ਫਿਰ।
ਲਓ ਜੀ ਭਰਾਵੋ, ਚੱਲਦਾ ਪਿਆ ਕੰਮ। ਤੇ ਆਪਾਂ ਜਿਹੜੀ ਸਪਰੇਅ ਕਰੀ ਸੀ ਟੂ ਫੋਰ ਡੀ ਤੇ ਸਨਕੋਰ ਸੌ ਗ੍ਰਾਮ, ਆਹ ਦੇਖ ਲਓ, ਆ ਖੱਤੇ ਦੇ ਵਿੱਚ ਪੂਰੀ ਹਰਿਆਈ ਮਾਰਦੀ ਸੀ, ਐਨ ਸੁਕਾ ਕੇ ਰੱਖਤਾ ਗੁੱਲੀ ਡੰਡਾ। ਹੁਣ ਟੈਨਸ਼ਨ ਕੋਈ ਨਹੀਂ ਹੈਗੀ, ਵਾਲ ਵਰਗਾ ਗੁੱਲੀ ਡੰਡਾ ਸੀ। ਹੁਣ ਖੇਤ ਹੋ ਗਿਆ ਸਾਫ਼, ਦੇਖੋ ਸੁੱਕਿਆ ਸੁੱਕਿਆ ਲੱਗਦਾ ਪਿਆ ਐਨ। ਤੇ ਹੁਣ ਆਪਾਂ ਕਣਕ ਬੀਜ ਦੇਣੀ ਆ, ਹੋਸ਼ੀ ਜੀ ਕਰਕੇ ਬੀਜਦੇ ਆ ਪਏ ਕਣਕ। ਦੋ ਕਿੱਲੇ ਬੀਜ ਕੀਤੀ ਹੈ, ਡੇਢ ਕੁ ਕਿੱਲਾ ਰਹਿ ਗਿਆ, ਇਹ ਵੀ ਅੱਜ ਨਿਬੇੜ ਦੇਣਾ, ਦੇਖਦੇ ਆ। ਨਾ ਨਿਬੜਿਆ ਫਿਰ ਸਵੇਰੇ ਦੇਖਾਂਗੇ। ਤੇ ਇਹਨੂੰ ਹੁਣ ਇੱਕ ਦਿਨ ਦੀ ਲਵਾ ਕੇ ਧੁੱਪ, ਕਿਉਂਕਿ ਗਿੱਲ ਵਾਧੂ ਹੈ, ਇੱਕ ਦਿਨ ਦੀ ਧੁੱਪ ਲਵਾ ਕੇ ਤੇ ਫਿਰ ਆਪਾਂ ਇਹਦੇ ਉੱਤੇ ਮਾਰਾਂਗੇ ਸੁਹਾਗਾ। ਤੇ ਮੌਸਮ ਵੀ ਦੋ ਤਿੰਨ ਦਿਨ ਹੁਣ ਖਰਾਬ ਦੱਸਿਆ ਹੋਇਆ, ਹੁਣ ਸ਼ਾਇਦ ਪੁਰਾ ਚੱਲੇਗਾ, ਪੁਰੇ ਦੇ ਅਸਾਰ ਲੱਗਦੇ ਨੇ। ਜੇ ਦੋ ਤਿੰਨ ਦਿਨ ਪੁਰਾ ਚੱਲ ਗਿਆ, ਬੱਦਲਵਾਯੂ ਦੱਸੀ ਹੋਈ ਹੈ, ਤੇ ਟੈਂਪਰੇਚਰ ਵੀ ਵੱਧ ਜਾਣਾ, ਕਿਉਂਕਿ ਵੀਹ ਇੱਕੀ ਟੈਂਪਰੇਚਰ ਚੱਲਦਾ ਸੀ ਪਿਆ ਹੁਣ ਦਿਨ ਦਾ, ਤੇ ਟੈਂਪਰੇਚਰ ਹੁਣ ਵੱਧ ਜਾਣਾ, ਟੈਂਪਰੇਚਰ ਹੋ ਜਾਣਾ ਤਕਰੀਬਨ ਚੌਵੀ ਪੱਚੀ ਪੱਚੀ ਦੇ ਕਰੀਬ। ਤੇ ਕਣਕ ਪੂਰਾ ਚੱਲ ਗਿਆ ਤੇ ਇੱਕਦਮ ਇਹ ਬਾਹਰ ਆਏਗੀ, ਕਿਉਂਕਿ ਕਣਕ ਵੀ ਹੋਸ਼ੀ ਜੀ ਹੋਈ ਹੈ, ਬਹੁਤੀ ਆਪਾਂ ਡੂੰਘੀ ਨਹੀਂ ਬੀਜੀ ਹੈਗੀ, ਫਿਰ ਪੱਛੀਆਂ ਖਰਾਬ ਹੋ ਜਾਂਦੀਆਂ ਨੇ। ਤੇ ਕਿਵੇਂ ਦਾ ਲੱਗਿਆ ਕੰਮ ਕਾਰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਭਰਾਵੋ। ਤੇ ਥੋੜ੍ਹਾ ਜਿਹਾ ਆਪਣੇ ਕੋਲ ਮਿਸਟੇਕ ਹੋ ਗਈ ਸੀ, ਜੇ ਆਪਾਂ ਸੁੱਕੇ ਦੇ ਵਿੱਚ ਹੀ ਛੱਟਾ ਦੇ ਦਿੰਦੇ ਤੇ ਫਿਰ ਆਪਣਾ ਕੰਮ ਸਾਰਾ ਲੋਟ ਹੀ ਆ ਜਾਣਾ ਸੀ ਤਕਰੀਬਨ। ਤੇ ਹੁਣ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਆਹ ਤਰੀਕੇ ਦੇ ਨਾਲ ਕਣਕ ਹੈ, ਇਹ ਤਰੀਕੇ ਦੇ ਨਾਲ ਤੇ ਆਪਾਂ ਆਏ ਸਾਲ ਬੀਜਦੇ ਹੁੰਦੇ ਆ। ਲਓ ਜੀ ਦੇਖੋ ਸਰੋਂ ਕਰੋ ਚੈੱਕ, ਸਰੋਂ ਵੀ ਪੂਰੀ ਜੰਮੀ ਹੋਈ ਹੈ ਐਨ, ਬੜੇ ਕੰਮ ਦੀ ਸਰੋਂ ਜੰਮੀ ਹੈ। ਬੀਜ ਥੋੜ੍ਹਾ ਜਿਹਾ ਜ਼ਿਆਦਾ ਹੀ ਹੈ, ਤੇ ਦੇਖਾਂਗੇ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਗਡਾਈ ਕਰਾ ਦਿਆਂਗੇ ਇਹਦੀ। ਗਡਾਈ ਕਰਾਉਣ ਦੇ ਨਾਲ ਫਿਰ ਨਾਲੇ ਤਾਂ ਵਿੱਚੋਂ ਖੰਡੀ ਖੁੰਡੀ ਸਾਫ਼ ਹੋ ਜਾਏਗੀ। ਤੇ ਬਾਕੀ ਦੇਖਦੇ ਹਾਂ, ਸਪਰੇਅ ਵੀ ਆਈ ਹੈ ਨਵੀਂ ਦਵਾਈ, ਯੂ ਪੀ ਐਲ ਦੀ ਵੀ ਆਈ ਹੈ, ਕੋਵਿਟਾ ਕੰਪਨੀ ਦੀ ਵੀ ਆਈ ਹੈ ਇੱਕ। ਉਹ ਜਿਹੜਾ ਸਰ੍ਹੋਂ ਦੇ ਵਿੱਚ ਗੁੱਲੀ ਡੰਡਾ ਹੁੰਦਾ ਤਿੱਖੀ ਨੋਕ ਵਾਲਾ, ਇਹਨੂੰ ਮਾਰ ਦਿੰਦੀ ਹੈ। ਆਹ ਖੇਤ ਦੇ ਵਿੱਚ ਗੁੱਲੀ ਡੰਡਾ ਆਪਣੇ 'ਚ ਹੈ ਵੀ ਕਾਫੀ ਜ਼ਿਆਦਾ ਹੈ, ਤੇ ਦੇਖਦੇ ਹਾਂ ਹੁਣ ਕੱਲ੍ਹ ਨੂੰ ਲਿਆ ਕੇ ਦਵਾਈ, ਤੇ ਇਹਦੇ ਉੱਤੇ ਆਪਾਂ ਸਪਰੇਅ ਵੀ ਕਰ ਦੇਣੀ ਹੈ।
ਤੇ ਦਵਾਈਆਂ ਦੋ ਤਰ੍ਹਾਂ ਦੀਆਂ ਆਈਆਂ ਨੇ। ਇੱਕ ਦਵਾਈ ਆਈ ਹੈ ਕੋਵਿਟਾ ਕੰਪਨੀ ਦੀ, ਉਹ ਕੱਲੀ ਗੁੱਲੀ ਡੰਡੇ ਨੂੰ ਮਾਰਦੀ ਹੈ, ਜਿਹੜਾ ਸਰ੍ਹੋਂ ਦੇ ਵਿੱਚ ਗੁੱਲੀ ਡੰਡਾ ਹੋਵੇ। ਤੇ ਇੱਕ ਦਵਾਈ ਆਈ ਹੈ ਯੂ ਪੀ ਐਲ ਕੰਪਨੀ ਦੀ, ਉਹ ਸਰ੍ਹੋਂ ਦੇ ਵਿੱਚ ਆਪਾਂ ਕਰਦੇ ਹੁੰਦੇ ਹਾਂ ਤੇ ਚੌੜੀ ਪੱਤੀ ਵਾਲੇ ਨਦੀਨਾਂ ਨੂੰ ਵੀ ਖਤਮ ਕਰਦੀ ਹੈ, ਜਿਵੇਂ ਖੰਡੀ ਨੂੰ ਤੇ ਜਾਂ ਪਾਲਕ ਬੂਟੀ ਨੂੰ, ਤੇ ਗੁੱਲੀ ਡੰਡੇ ਨੂੰ ਤਾਂ ਮਾਰਦੀ ਓ ਮਾਰਦੀ ਹੈ। ਬਾਕੀ ਲਿਆ ਕੇ ਦਵਾਈ ਫਿਰ ਦਿਖਾਵਾਂਗੇ, ਦੱਸਾਂਗੇ ਕਿਵੇਂ ਕੀ ਹਿਸਾਬ ਕਿਤਾਬ ਹੈ। ਆਹ ਦੇਖ ਲਓ ਭਰਾਵੋ, ਆਹ ਸੁੱਕੇ 'ਚ ਬੀਜੀ ਸੀ ਕਣਕ, ਆਹ ਸੁਪਰ ਸੀਡਰ ਦੇ ਨਾਲ ਨਾਲ ਡਾਈ ਪਾ ਕੇ ਸਿਆੜ ਕੱਢੇ ਸੀ। ਆਹੀ ਆਪਣੇ ਕੋਲ ਮਿਸਟੇਕ ਹੋ ਗਈ, ਜੇ ਆਪਾਂ ਛੱਟਾ ਦੇ ਦਿੰਦੇ ਨਾ ਕਣਕ ਦਾ ਤੇ ਸਾਰੀ ਕਣਕ ਇੱਕਣਾ ਜੰਮੇ ਹੋਣੀ ਸੀ। ਆਹ ਦੇਖ ਲਓ, ਆਹ ਸੁਪਰ ਸੀਡਰ ਵਾਲੀ ਸਾਰੀ ਕਣਕ ਜੰਮੇ ਆਈ ਹੈ। ਕਿਉਂਕਿ ਗੰਨੇ ਵਾਲੇ ਖੇਤਾਂ ਦੇ ਵਿੱਚ ਤਾਂ ਜਿੰਨੀ ਕਣਕ ਘੱਟ ਹੋਏਗੀ ਨਾ, ਉਨਾ ਸਗੋਂ ਫਾਇਦਾ ਰਹਿੰਦਾ। ਗੰਨੇ ਵਾਲੇ ਖੇਤਾਂ ਦੇ ਵਿੱਚ ਤੇ ਆਪਾਂ ਆਏ ਸਾਲ ਜਿਹੜਾ ਛੱਟਾ ਦਿੰਦੇ ਹੁੰਦੇ ਹਾਂ ਵੈਸੇ, ਤੇ ਉਹ ਆਪਾਂ ਤੀਹ ਕੁ ਕਿੱਲੋ ਬੀਜ ਦਾ ਹੀ ਦਿੰਦੇ ਹੁੰਦੇ ਹਾਂ, ਕਿਉਂਕਿ ਕਣਕ ਬਹੁਤੀ ਸੰਘਣੀ ਨਹੀਂ ਚਾਹੀਦੀ ਹੁੰਦੀ ਗੰਨੇ ਵਾਲੇ ਖੇਤਾਂ 'ਚ। ਤੇ ਕਣਕ ਵੀ ਪੂਰੀ ਨਿਕਲ ਜਾਂਦੀ ਹੈ ਤੇ ਗੰਨਾ ਤੇ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਫਿਰ ਪੂਰਾ ਨਿਕਲਦਾ ਹੀ ਹੈ। ਹਾਂਜੀ, ਲਓ ਵੀ ਮਿੱਤਰੋ, ਕਣਕ ਬੀਜਤੀ ਸੀ ਆਪਾਂ ਤੇ ਹੁਣ ਮਿਹਨਤਾਂ ਜਾਰੀ ਨੇ। ਹੁਣ ਜਿਹੜੀਆਂ ਕੋਈ ਪੱਛੀਆਂ ਜ਼ੀਰੋ ਡਰਿਲ ਦੇ ਨਾਲ ਆ ਗਈਆਂ ਸੀ ਬਾਹਰ, ਹੁਣ ਉਹ ਪੱਛੀਆਂ ਫਿਰ ਦੱਬਦੇ ਆਂ ਬਈ, ਦੱਬ ਕੇ ਪੱਛੀਆਂ ਤੇ ਫਿਰ ਆਪਾਂ ਮਾਰ ਦਿਆਂਗੇ ਸੁਹਾਗਾ। ਦੇਖੋ ਐਵੇਂ ਪੱਛੀਆਂ ਪੱਟੀਆਂ ਗਈਆਂ ਨੇ, ਦੇਖੋ ਜੜ੍ਹਾਂ ਪੂਰੀਆਂ ਕੱਢੀਆਂ ਹੋਈਆਂ ਨੇ ਇਹਨੇ। ਆਹ ਦੇਖ ਲਓ, ਅੱਖਾਂ ਉੱਖਾਂ ਨਿਕਲੀਆਂ ਇਹਦੀਆਂ ਪ੍ਰੋਪਰ ਗੰਨੇ ਦੀਆਂ। ਸੁੱਕੇ ਦੇ ਵਿੱਚ ਗੰਨਾ ਬੀਜਣ ਦਾ ਆਹੀ ਸਵਾਦ ਹੈ। ਆਹ ਦੇਖੋ ਕਿੱਡੀ ਕਿੱਡੀ ਅੱਖ ਨਿਕਲ ਆਈ ਹੈ, ਇਹੀ ਅੱਖ ਬਾਹਰ ਆ ਜਾਣੀ ਹੈ। ਜੇ ਆਪਾਂ ਹੁਣ ਇਹਨੂੰ ਰੌਣੀ ਦੀ ਬੀਜ ਦਿੰਦੇ ਫੇਰ ਇੰਨੀ ਅੱਖ ਨਹੀਂ ਸੀ ਨਿਕਲਦੀ। ਹੁਣ ਇਹ ਕਣਕ ਤੋਂ ਪਹਿਲਾਂ ਗੰਨਾ ਆਪਣਾ ਬਾਹਰ ਆ ਜਾਣਾ, ਪਰਮਾਤਮਾ ਰੱਖੇ ਸੁੱਖ। ਤੇ ਹੁਣ ਆਪਾਂ ਇੱਦਾਂ ਹੀ ਇਹ ਦੱਬੀ ਜਾਂਦੇ ਆ ਵੇ, ਕਿਉਂਕਿ ਇਹ ਦੱਬਣੀਆਂ ਵੀ ਜ਼ਰੂਰੀ ਨੇ, ਨਹੀਂ ਤਾਂ ਜੇ ਨਾ ਦੱਬੀਏ ਫਿਰ ਇੱਥੇ ਹੀ ਖੱਪਾ ਜਿਹਾ ਬਣ ਜਾਂਦਾ। ਦੇਖੋ ਕਿਵੇਂ ਪੱਛੀਆਂ ਉਖੜੀਆਂ ਨੇ। ਉਖੜਦੀ ਪੱਛੀ ਉਹੀ ਹੈ ਜਿਹੜੀ ਕੋਈ ਜ਼ਿਆਦਾ ਹੋਸ਼ੀ ਜਿਹੀ ਪਈ ਹੁੰਦੀ ਹੈ, ਵੈਸੇ ਤਾਂ ਕੋਈ ਪੱਛੀ ਨਹੀਂ ਉਖੜਦੀ ਹੈਗੀ। ਦੇਖੋ ਸਾਰੀਆਂ ਅੱਖਾਂ ਨਿਕਲੀਆਂ ਹੋਈਆਂ ਨੇ ਇਹਨਾਂ ਦੀਆਂ। ਇਹਨਾਂ ਨੂੰ ਦੱਬ ਕੇ ਆਪਾਂ ਤੇ ਫਿਰ ਸੁਹਾਗਾ ਮਾਰ ਦਿਆਂਗੇ। ਲਓ ਜੀ ਭਰਾਵੋ, ਮਿਹਨਤਾਂ ਜਾਰੀ ਨੇ। ਕਹਿੰਦੇ ਨੇ ਸਿਆਲ ਸਿਆਲ ਜੱਟ ਵਿਹਲੇ ਹੁੰਦੇ ਆ, ਦੇਖ ਲਓ। ਕੰਮ ਜੇ ਆਪ ਕਰਨਾ ਹੋਵੇ ਤਾਂ ਫਿਰ ਸਾਰਾ ਸਿਆਲ ਨਹੀਂ ਕੰਮ ਮੁੱਕਦੇ ਹੈਗੇ, ਤੇ ਜੇ ਬਾਈ ਬੰਦੇ ਰੱਖ ਕੇ ਕੰਮ ਕਰਾਉਣਾ ਫਿਰ ਤੇ ਚਲੋ ਕਹਿਣਾ ਹੀ ਕੀ ਹੈ, ਨਹੀਂ ਤਾਂ ਸਾਰਾ ਸਿਆਲ ਨਹੀਂ ਕੰਮ ਮੁੱਕਦਾ ਹੈਗਾ। ਹੁਣ ਆ ਗੰਨੇ ਦਾ ਚੱਲਦਾ ਪਿਆ, ਇੰਨੇ ਨੂੰ ਫਿਰ ਗੰਨੇ ਦੀਆਂ ਪਰਚੀਆਂ ਲੱਗ ਜਾਣੀਆਂ ਨੇ ਹੁਣ, ਫਿਰ ਤੂੜੀ ਲੱਗ ਜਾਂਗੇ ਚੰਡੀਗੜ੍ਹ ਸੁੱਟਣ। ਐਵੇਂ ਹੀ ਸਿਆਲ ਲੰਘ ਜਾਣਾ, ਇੰਨੇ ਨੂੰ ਕਣਕ ਆ ਜਾਂਦੀ ਹੈ। ਲਓ ਜੀ, ਕਰਦੇ ਹਾਂ ਫਿਰ ਵੀਡੀਓ the and. ਧੰਨਵਾਦ ਜੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਭਰਾਵੋ।